ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, comment, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਸਾਨੂੰ ਫੋਨ ਨਾ ਕਰੋ, ਤੁਸੀਂ WhatsApp ਤੇ ਸਿੱਧਾ ਆਪਣਾ ਬਾਇਓਡਾਟਾ ਭੇਜਿਆ ਕਰੋ। ਵਾਇਸ ਮੈਸੇਜ ਵੀ ਤੁਸੀਂ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ, ਨਾਮ ਸਿੰਘ, ਲੜਕਾ ਅਮਰੀਕਾ ਪੀਆਰ ਸਿਟੀਜ਼ਨ ਲਈ ਅਪਲਾਈ ਕੀਤਾ ਹੋਇਆ ਹੈ। ਜਨਮ ਤਰੀਕ ਸੱਤ ਛੇਵਾਂ ਮਹੀਨਾ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਕਾਸਟ ਪਰਜਾਪਤ ਘੁਮਿਆਰ, ਪੜ੍ਹਾਈ B Tech computer science, M S C computer science, P H D data science U S A ਤੋਂ ਕੀਤੀ ਹੈ। ਕੰਮ ਪਰਫਿਊਮ ਸਟੋਰ ਨੇ। ਪਰਿਵਾਰ ਮੈਂਬਰ ਅੰਮ੍ਰਿਤਸਰ ਤੋਂ ਨੇ, ਮਾਤਾ ਪਿਤਾ, ਇੱਕ ਭਰਾ ਕੈਨੇਡਾ ਵਿੱਚ ਰਹਿੰਦਾ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਤਰਾਨਵੇਂ ਦੋ ਸੌ ਅਠਾਈ ਛੱਤੀ ਅੱਠ ਸੌ ਚੁਰਾਸੀ, ਤਰਾਨਵੇਂ ਦੋ ਸੌ ਅਠਾਈ ਛੱਤੀ ਅੱਠ ਸੌ ਚੁਰਾਸੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਨੌ ਦਸਵਾਂ ਮਹੀਨਾ ਉੱਨੀ ਸੌ ਅਠਾਸੀ, ਲੜਕਾ ਤਲਾਕਸ਼ੁਦਾ, ਕਾਸਟ ਪਰਜਾਪਤ ਘੁਮਿਆਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਬਸੀ ਪਠਾਣਾ, ਕੰਮ ਕਾਰਪੈਂਟਰ, ਸੈਲਰੀ ਵੀਹ ਹਜ਼ਾਰ ਮਹੀਨਾ। ਪਰਿਵਾਰ ਮੈਂਬਰ ਪਿਤਾ ਨਿਊ ਹਾਲੈਂਡ, ਮਾਤਾ ਹਾਊਸਵਾਈਫ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ। ਲੜਕੀ ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਹੋਵੇ, ਜਾਤੀ ਬੰਧਨ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਤਰਵੰਜਾ ਚਾਰ ਸੌ ਬਾਹਠ, ਅਠਾਨਵੇਂ ਸੱਤ ਸੌ ਅਠਾਈ ਤਰਵੰਜਾ ਚਾਰ ਸੌ ਬਾਹਠ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਉਨੱਤੀ ਤੀਜਾ ਮਹੀਨਾ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ, ਕਾਸਟ ਪਰਜਾਪਤ ਘੁਮਿਆਰ, ਕੰਮ ਲੋਡਰ ਆਪਰੇਟਰ ਨੇ, ਐਨ ਆਰ ਆਈ ਹੈ ਲੜਕਾ। ਪਰਿਵਾਰ ਮੈਂਬਰ ਪਿਤਾ ਬਿਜ਼ਨਸਮੈਨ, ਮਾਤਾ ਹਾਊਸਵਾਈਫ, ਇੱਕ ਭਰਾ ਐਨ ਆਰ ਆਈ, ਦੋ ਭੈਣਾਂ, ਇੱਕ ਮੈਰਿਡ, ਇੱਕ ਅਨਮੈਰਿਡ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਸੋਹਣੀ ਹੋਵੇ, ਸਮਝਦਾਰ ਹੋਵੇ, ਕੋਈ ਮੰਗ ਨਹੀਂ। ਇਹਨਾਂ ਇਹਨਾਂ ਦਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਤਰਾਨਵੇਂ ਸੱਤ ਸੌ ਤਿੰਨ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਪੱਚੀ ਪਹਿਲਾ ਮਹੀਨਾ ਉੱਨੀ ਸੌ ਸਤਾਸੀ, ਕਾਸਟ ਜੱਟ ਸਿੱਖ, ਜ਼ਿਲ੍ਹਾ ਲੁਧਿਆਣਾ, ਲੜਕਾ ਤਲਾਕਸ਼ੁਦਾ, ਪੜ੍ਹਾਈ ਪਲੱਸ ਟੂ, ਕੁਕਿੰਗ ਦਾ ਕੋਰਸ ਕੀਤਾ ਹੋਇਆ ਹੈ। ਜ਼ਮੀਨ ਦੋ ਕਿੱਲੇ। ਪਰਿਵਾਰ ਮੈਂਬਰ ਮਾਤਾ ਪਿਤਾ, ਤਿੰਨ ਭੈਣਾਂ, ਮੈਰਿਡ ਨੇ।
ਲੜਕਾ ਪੱਕਾ ਸਿਟੀਜ਼ਨ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਸੋਲਾਂ ਬਾਰਾਂ ਪੰਜ ਸੌ ਛੇ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਸਰਦਾਰ ਲੜਕਾ ਅੰਮ੍ਰਿਤਧਾਰੀ ਹੈ। ਜਨਮ ਤਰੀਕ ਉੱਨੀ ਸੌ ਸਤਾਸੀ, ਹਾਈਟ ਪੰਜ ਫੁੱਟ ਛੇ ਇੰਚ, ਪੜ੍ਹਾਈ ਦਸਵੀਂ ਪਾਸ, ਕੰਮ ਖੇਤੀਬਾੜੀ ਕਰਦੇ ਨੇ। ਜ਼ਮੀਨ ਤਿੰਨ ਕਿੱਲੇ ਨੇ, ਪੰਜਾਹ ਕਿੱਲਿਆਂ ਦੀ ਇਹ ਖੇਤੀ ਕਰਦੇ ਨੇ। ਮੰਗ ਵਧੀਆ ਪਰਿਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ, ਸਿੰਪਲ ਮੈਰਿਜ ਇਹਨਾਂ ਨੇ ਕਰਨੀ ਹੈ। ਸਾਡਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਪੰਦਰਾਂ ਬਾਨਵੇਂ ਤਿੰਨ ਸੈਂਤੀ। ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰਕੇ ਪ੍ਰੋਫਾਈਲ ਬਾਰੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਵੀਹ ਛੇਵਾਂ ਮਹੀਨਾ ਉੱਨੀ ਸੌ ਛਿਆਸੀ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਨਾਈ ਸਿੱਖ, ਕੰਮ ਪ੍ਰਾਈਵੇਟ ਜੋਬ ਕਰਦੇ ਨੇ, ਸੈਲਰੀ ਵੀਹ ਹਜ਼ਾਰ ਮਹੀਨਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਚਾਲੀ ਉਣਾਹਠ ਸੱਤ ਸੌ ਛਿਆਲੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਸਰਦਾਰ ਲੜਕਾ ਵੈਸ਼ਨੂੰ, ਜਨਮ ਤਰੀਕ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਕਾਸਟ ਨਾਈ ਸਿੱਖ, ਪੜ੍ਹਾਈ ਕੰਪਿਊਟਰ ਇੰਜੀਨੀਅਰ, ਕੰਮ ਦੁਬਈ ਵਿੱਚ ਟਰਾਲਾ ਡਰਾਈਵਰ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ, ਸਿੰਪਲ ਮੈਰਿਜ ਕਰਨੀ ਇਹਨਾਂ ਨੇ। ਇਹਨਾਂ ਦਾ ਮੋਬਾਈਲ ਨੰਬਰ ਪਚਾਸੀ ਪੰਜ ਸੌ ਸੱਠ ਸਤੱਤਰ ਚਾਰ ਸੌ ਸਤਾਈ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਚਿਨ ਕੁਮਾਰ, ਜਨਮ ਤਰੀਕ ਅੱਠ ਜੁਲਾਈ ਉੱਨੀ ਸੌ ਤ੍ਰਿਆਨਵੇਂ, ਜਨਮ ਸਥਾਨ ਚੰਡੀਗੜ੍ਹ, ਜਨਮ ਟਾਈਮ ਸ਼ਾਮ ਦਾ ਇੱਕ ਵੱਜ ਕੇ ਛਿਆਲੀ ਮਿੰਟ, ਪੜ੍ਹਾਈ ਬੀਏ, ਕਾਸਟ ਨਾਈ ਸਿੱਖ, ਕੰਮ ਪਰਸਨਲ ਕਾਰ ਡਰਾਈਵਿੰਗ ਨੇ, ਡਰਾਈਵਰ ਕੰਪਨੀ ਚੰਡੀਗੜ੍ਹ, ਸੈਲਰੀ ਪੰਤਾਲੀ ਹਜ਼ਾਰ ਮਹੀਨਾ। ਪਰਿਵਾਰ ਮੈਂਬਰ ਮਾਤਾ ਹਾਊਸ ਵਾਈਫ, ਦੋ ਭੈਣਾਂ ਮੈਰਿਡ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਤਰਤਾਲੀ ਬਿਆਸੀ ਛੇ ਪਚਾਨਵੇਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਸਤਾਰਾਂ ਸੱਤ ਉੱਨੀ ਸੌ ਸਤਾਸੀ, ਹਾਈਟ ਪੰਜ ਫੁੱਟ ਨੌ ਇੰਚ, ਪੜ੍ਹਾਈ ਪਲੱਸ ਟੂ, ਕਾਸਟ ਨਾਈ ਸਿੱਖ, ਸ਼ਹਿਰ ਜਲੰਧਰ, ਕੰਮ ਅਰਜਨਟੀਨਾ, ਸਾਊਥ ਅਮਰੀਕਾ ਪੀਆਰ ਲੜਕਾ। ਪਰਿਵਾਰ ਮੈਂਬਰ ਮਾਤਾ ਹਾਊਸ ਵਾਈਫ, ਪਿਤਾ ਏਐਸਆਈ ਪੰਜਾਬ ਪੁਲਿਸ ਵਿੱਚ ਰਿਟਾਇਰ ਨੇ, ਇੱਕ ਭਰਾ ਇੱਕ ਭੈਣ ਵਿਆਹੇ ਹੋਏ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਛੇ ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਸੱਤ।
ਇਕਿਆਸੀ ਬੱਤੀ ਤਿੰਨ ਸਤਾਨਵੇਂ, ਚੁਰਾਨਵੇਂ ਸੱਤ ਇਕਿਆਸੀ ਬੱਤੀ ਤਿੰਨ ਸਤਾਨਵੇਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਅਠਾਈ ਦਸਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ, ਕਾਸਟ ਰਾਮਦਾਸੀਏ, ਸ਼ਹਿਰ ਲੁਧਿਆਣਾ। ਪਰਿਵਾਰ ਮੈਂਬਰ ਮਾਤਾ, ਪਿਤਾ, ਭੈਣ, ਭਰਾ। ਭੈਣ ਵਿਆਹੀ ਹੋਈ ਹੈ। ਕੰਮ ਕੰਮ ਆਪਣਾ ਬਿਜ਼ਨਸ, ਐਂਬੂਲੈਂਸ ਦੀਆਂ ਚਾਰ ਗੱਡੀਆਂ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਸਿਲਾਈ ਕਰਦੀ ਜਾਂ ਪਾਰਲਰ ਦਾ ਕੰਮ ਸਿੱਖੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਉਨਾਨਵੇਂ ਛੇ ਉਨਾਨਵੇਂ ਸੋਲਾਂ ਤਿੰਨ ਇਕਿਆਸੀ, ਉਨਾਨਵੇਂ ਛੇ ਉਨਾਨਵੇਂ ਸੋਲਾਂ ਤਿੰਨ ਇਕਿਆਸੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਪੰਦਰਾਂ ਸੱਤਵਾਂ ਮਹੀਨਾ ਉੱਨੀ ਸੌ ਉਨਾਨਵੇਂ, ਹਾਈਟ ਪੰਜ ਫੁੱਟ ਇੱਕ ਇੰਚ, ਕਾਸਟ ਐਸਸੀ, ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ B B A, M S C, L U P. ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭਰਾ। ਪਰਿਵਾਰ ਇੰਗਲੈਂਡ ਵਿੱਚ ਰਹਿੰਦਾ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੈਂਤੀ ਅਠੱਤੀ ਦੋ ਸੌ ਵੀਹ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਕਾਸਟ ਰਵਿਦਾਸੀਆ ਸਿੱਖ, ਜ਼ਿਲ੍ਹਾ ਲੁਧਿਆਣਾ। ਲੜਕਾ ਅਮਰੀਕਾ ਵਿੱਚ ਸਿਟੀਜ਼ਨ ਨੇ, ਕੈਲੀਫੋਰਨੀਆ ਵਿੱਚ ਰਹਿੰਦੇ ਨੇ। ਪਰਿਵਾਰ ਮੈਂਬਰ ਮਾਤਾ, ਪਿਤਾ ਗੌਰਮੈਂਟ ਜੋਬ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਜਾਤੀ ਬੰਧਨ ਨਹੀਂ ਹੈ। ਇਹਨਾਂ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਬੱਤੀ ਇਕਵੰਜਾ ਦੋ ਸੌ ਉਣਾਹਠ, ਬਾਹਠ ਅੱਠ ਸੌ ਬੱਤੀ ਇਕਵੰਜਾ ਦੋ ਸੌ ਉਣਾਹਠ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਉੱਨੀ ਸੌ ਨੱਬੇ, ਕਾਸਟ ਰਾਮਦਾਸੀਏ ਸਿੱਖ, ਜ਼ਿਲ੍ਹਾ ਰੋਪੜ, ਪੜ੍ਹਾਈ ਐਮ ਐਸ ਸੀ I T ਅਤੇ ਮਲਟੀਮੀਡੀਆ, ਕੰਮ ਐਕਟਿੰਗ, ਫਿਲਮ ਐਡੀਟਰ, ਕਲਰਲਿਸਟ ਦਾ ਕੰਮ ਕਰਦੇ ਨੇ ਲੁਧਿਆਣੇ। ਪਰਿਵਾਰ ਮੈਂਬਰ ਪਿਤਾ ਪ੍ਰਾਈਵੇਟ ਜੋਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਪ੍ਰਾਈਵੇਟ ਜੋਬ ਕਰਦਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਮਲਟੀਮੀਡੀਆ ਜਾਂ ਐਕਟਿੰਗ ਦਾ ਕੰਮ ਕਰਦਾ ਹੋਵੇ। ਪਹਿਲ ਚੰਡੀਗੜ੍ਹ, ਲੁਧਿਆਣਾ, ਰੋਪੜ, ਕੁਰਾਲੀ ਨੂੰ। ਸਿੰਪਲ ਮੈਰਿਜ ਇਹਨਾਂ ਨੇ ਕਰਨੀ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਚੁਤਾਲੀ ਉਨਤਾਲੀ ਚਾਰ ਸੌ ਸਤਾਨਵੇਂ, ਦੂਜਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਸੱਤਰ ਛੇ ਸੌ ਅੱਸੀ।
ਅਠਾਨਵੇਂ ਸੱਤ ਸੌ ਅਠਾਸੀ ਸੱਤਰ ਛੇ ਸੌ ਅੱਸੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਬਾਈ ਬਾਰ੍ਹਵਾਂ ਮਹੀਨਾ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ, ਪੜ੍ਹਾਈ ਜੀ ਐਨ ਐਮ, ਕਾਸਟ ਐਸਸੀ, ਜ਼ਿਲ੍ਹਾ ਹੁਸ਼ਿਆਰਪੁਰ। ਪਰਿਵਾਰ ਮੈਂਬਰ: ਪਿਤਾ ਰੇਲਵੇ ਡਿਪਾਰਟਮੈਂਟ ਰਿਟਾਇਰਮੈਂਟ ਨੇ, ਮਾਤਾ ਆਂਗਣਵਾੜੀ ਵਰਕਰ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ, ਲੜਕਾ ਗੌਰਮੈਂਟ ਜੋਬ ਜਾਂ ਐਨ ਆਰ ਆਈ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੈਂਤੀ ਅਠੱਤੀ ਦੋ ਸੌ ਵੀਹ, ਚੁਰਾਨਵੇਂ ਛੇ ਸੌ ਸੈਂਤੀ ਅਠੱਤੀ ਦੋ ਸੌ ਵੀਹ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਉਮਰ ਛੱਬੀ ਸਾਲ, ਹਾਈਟ ਪੰਜ ਫੁੱਟ ਤਿੰਨ ਇੰਚ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ plus two, course G N M nursing ਕੀਤੀ ਹੋਈ ਹੈ, ਜ਼ਿਲ੍ਹਾ ਲੁਧਿਆਣਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਨੂੰ ਸਰਕਾਰੀ ਨੌਕਰੀ ਜਾਂ ਐਨ ਆਰ ਆਈ ਲੜਕਾ ਚਾਹੀਦਾ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਇੱਕੀ ਨੌ ਸੌ ਉਣਹੱਤਰ, ਅਠਾਸੀ ਚਾਰ ਸੌ ਛਿਹੱਤਰ ਇੱਕੀ ਨੌ ਸੌ ਉਣਹੱਤਰ। ਦੂਜਾ ਮੋਬਾਈਲ ਨੰਬਰ ਨੜਿਨਵੇਂ ਇੱਕ ਉਣੰਜਾ ਤਰੇਹਠ ਤਿੰਨ ਸੌ ਛਿਆਲੀ, ਨੜਿਨਵੇਂ ਇੱਕ ਉਣੰਜਾ ਤਰੇਹਠ ਤਿੰਨ ਸੌ ਛਿਆਲੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਹਰਜਿੰਦਰ ਸਿੰਘ, ਕਾਸਟ ਮਜ਼੍ਹਬੀ ਸਿੱਖ, ਉਮਰ ਚੌਵੀ ਸਾਲ, ਪੜ੍ਹਾਈ ਦਸਵੀਂ ਪਾਸ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਤਲਾਕਸ਼ੁਦਾ ਹੋਵੇ ਜਾਂ ਗਰੀਬ ਘਰ ਤੋਂ ਹੋਵੇ ਜਾਂ ਹੈਂਡੀਕੈਪ ਹੋਵੇ, ਇਹਨਾਂ ਨੂੰ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ, ਸਿੰਪਲ ਮੈਰਿਜ ਇਹਨਾਂ ਨੇ ਕਰਨੀ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਸੀ ਚਾਰ ਸੌ ਛਿਹੱਤਰ ਇੱਕੀ ਨੌ ਸੌ ਉਣਹੱਤਰ, ਦੂਜਾ ਮੋਬਾਈਲ ਨੰਬਰ ਸਤਾਸੀ ਦੋ ਸੌ ਅਠਵੰਜਾ ਸੋਲਾਂ ਤਿੰਨ ਸੌ ਸਤਾਸੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਇਹਨਾਂ ਤੋਂ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਸਾਡੇ ਦਿੱਤੇ ਹੋਏ WhatsApp number 'ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜਿਆ ਕਰੋ। ਨਾਮ, ਜਨਮ ਤਰੀਕ, ਹਾਈਟ, ਪੜ੍ਹਾਈ, ਪਰਿਵਾਰ ਮੈਂਬਰ, ਮੰਗ, ਮੋਬਾਈਲ ਨੰਬਰ ਲਿਖ ਕੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜਿਆ ਕਰੋ। ਸਾਡਾ WhatsApp number ਪਚਾਨਵੇਂ ਜ਼ੀਰੋ ਪੰਦਰਾਂ ਬਾਨਵੇਂ ਤਿੰਨ ਸੈਂਤੀ। ਤੁਸੀਂ ਸਾਨੂੰ ਵਾਇਸ ਮੈਸੇਜ ਵੀ ਕਰ ਸਕਦੇ ਹੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ 'ਤੇ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।